ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਪੱਚੀ ਤਰੀਕ ਮੱਸਿਆ ਤੋਂ ਪਹਿਲਾਂ ਪਹਿਲਾਂ ਗਿਆਰਾਂ ਪਾਠ sukhmani sahib ਦੇ ਇਸ ਤਰੀਕੇ ਨਾਲ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੇ ਮਨ ਦੀ ਫਿਰ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਅਰਜਨ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਆਪਾਂ ਤੁਹਾਡੇ ਨਾਲ ਇੱਕ ਐਸੀਆਂ ਚਾਰ ਗੱਲਾਂ ਸਾਂਝੀਆਂ ਕਰਨ ਲੱਗੇ ਹਾਂ, ਜੇ ਉਹ ਚਾਰ ਗੱਲਾਂ ਦੇ ਉੱਤੇ ਤੁਸੀਂ ਅਮਲ ਕਰ ਲਿਆ ਤਾਂ ਆਪਣੀ ਜ਼ਿੰਦਗੀ ਤੁਹਾਡੀ ਦਿਨਾਂ ਵਿੱਚ ਹੀ ਸਵਰਗ ਬਣ ਜਾਵੇਗੀ। ਆਪਣਾ ਜੀਵਨ ਆਪਣੇ ਆਪ ਹੀ ਰਿਜ਼ਕ ਤੇ ਬਰਕਤ ਭੰਡਾਰਾਂ ਵਾਲੇ ਪਾਸੇ ਚਲਿਆ ਜਾਵੇਗਾ। ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਤਕਲੀਫਾਂ ਹਨ ਸਭ ਕੱਟੇ ਜਾਣਗੇ। ਬਸ ਚੇਤੇ ਰੱਖਣੀਆਂ ਹਨ ਇਹ ਚਾਰ ਗੱਲਾਂ। ਇਹਨਾਂ ਚਾਰ ਗੱਲਾਂ ਉੱਤੇ ਅਮਲ ਕਰਨਾ ਹੈ ਤੇ ਕਿੰਨੀਆਂ ਕੁ ਸੌਖੀਆਂ ਗੱਲਾਂ ਹਨ। ਆਪਾਂ ਨੂੰ ਹਰ ਦਿਨ ਦੀ ਜ਼ਿੰਦਗੀ ਵਿੱਚ ਜਦੋਂ ਆਪਾਂ ਆਮ ਕੰਮਕਾਰ ਕਰਦੇ ਹਾਂ ਉਦੋਂ ਵੀ ਇਹਨਾਂ ਗੱਲਾਂ ਤੇ ਅਮਲ ਕਰ ਸਕਦੇ ਹਾਂ। ਆਪਾਂ ਨੂੰ ਕੋਈ ਦੁੱਖ ਤਕਲੀਫ ਨਹੀਂ ਹੋਵੇਗੀ। ਇਹਨਾਂ ਗੱਲਾਂ ਦੇ ਉੱਤੇ ਅਮਲ ਕਰਨ ਲੱਗਿਆਂ ਸਗੋਂ ਇਹ ਜਿਹੜੀਆਂ ਚਾਰ ਗੱਲਾਂ ਹਨ ਆਪਣੀ ਜ਼ਿੰਦਗੀ ਨੂੰ ਸੌਖੇ ਪਾਸੇ ਲੈ ਜਾਣਗੀਆਂ। ਪੁਰਾਣੇ ਵੇਲੇ ਦੀ ਗੱਲ ਹੈ ਕਿ ਇੱਕ ਨਗਰ ਵਿੱਚ ਇੱਕ ਬੜਾ ਅਕਲਮੰਦ ਰਾਜਾ ਸੀ। ਸਾਰੀ ਪਰਜਾ ਉਸ ਤੋਂ ਬੜੀ ਖੁਸ਼ ਸੀ। ਪੂਰੇ ਰਾਜ ਦੇ ਵਿੱਚ ਖੁਸ਼ਹਾਲੀ ਪਸਰੀ ਹੋਈ ਸੀ। ਇਹ ਰਾਜਾ ਆਏ ਗਏ ਦੀ ਵੀ ਬੜੀ ਦੇਖਭਾਲ ਕਰਦਾ ਸੀ। ਜਦੋਂ ਵੀ ਕੋਈ ਸਰਕਾਰੀ ਮਹਿਮਾਨ ਆਉਂਦਾ ਉਸ ਦੀ ਉਚੇਚੇ ਤੌਰ ਤੇ ਆਓ ਭਗਤ ਕੀਤੀ ਜਾਂਦੀ ਸੀ। ਉਹ ਮਹਿਮਾਨ ਅੱਗੇ ਜਾ ਕੇ ਕਈ ਥਾਵਾਂ ਤੇ ਇਸ ਦੀ ਮਹਿਮਾ ਦਾ ਫਿਰ ਗੁਣਗਾਨ ਕਰਿਆ ਕਰਦਾ ਸੀ। ਇਸੇ ਤਰੀਕੇ ਨਾਲ ਸ਼ਾਮ ਦੇ ਵੇਲੇ ਇੱਕ ਦਿਨ ਰਾਜਾ ਆਪਣੀ ਬਗੀਚੇ ਦੇ ਵਿੱਚ ਟਹਿਲ ਰਿਹਾ ਸੀ ਤਾਂ ਬਾਹਰੋਂ ਕੁਝ ਅੰਦਰ ਆ ਕੇ ਫਰਮਾਉਂਦੇ ਨੇ, ਇੱਕ ਸੰਤ ਫਕੀਰ ਜੀ ਉੱਥੋਂ ਲੰਘ ਰਹੇ ਸਨ। ਸੰਤ ਫਕੀਰ ਨੇ ਇੱਛਾ ਜ਼ਾਹਿਰ ਕੀਤੀ ਕਿ ਉਹ ਅੱਜ ਰਾਤ ਮਹਿਲ ਵਿੱਚ ਰਹਿਣਾ ਚਾਹੁੰਦੇ ਹਨ। ਉਹਨਾਂ ਨੂੰ ਇਹ ਦੱਸਿਆ ਵੀ ਗਿਆ ਕਿ ਇੱਥੇ ਠਹਿਰਗਾਹ ਬਣੀ ਹੋਈ ਹੈ, ਨਗਰ ਦੇ ਵਿੱਚ ਰਾਤ ਰੁਕਣ ਦੇ ਪ੍ਰਬੰਧ ਹਨ, ਪਰ ਇਹ ਫਕੀਰ ਜੀ ਉਚੇਚੇ ਤੌਰ ਤੇ ਇਸ ਰਾਜ ਮਹਿਲ ਵਿੱਚ ਰਾਤ ਗੁਜ਼ਾਰਨਾ ਚਾਹੁੰਦੇ ਹਨ। ਇਸ ਰਾਜੇ ਨੇ ਸੋਚਿਆ, ਇਹ ਕਿਹਾ ਆਉਣ ਦਿਓ, ਆਪਾਂ ਉਹਨਾਂ ਦੀ ਇੱਛਾ ਪੂਰੀ ਕੀਤੇ ਬਿਨਾਂ ਇਸ ਨਗਰ ਤੋਂ ਕਿਵੇਂ ਜਾਣ ਦੇ ਸਕਦੇ ਹਾਂ। ਇਹਨਾਂ ਨੂੰ ਇੱਥੇ ਰਾਤ ਰੱਖਿਆ ਜਾਵੇ, ਸ਼ਾਹੀ ਮਹਿਮਾਨ ਵਾਲੇ ਜਿੰਨੇ ਵੀ ਠਾਠ ਬਾਠ ਨੇ ਉਹਨਾਂ ਦੇ ਤਹਿਤ ਇਹਨਾਂ ਦੀ ਸੇਵਾ ਕੀਤੀ ਜਾਵੇ, ਇਹਨਾਂ ਦਾ ਇੱਜ਼ਤ ਮਾਣ ਸਤਿਕਾਰ ਦੇ ਨਾਲ ਆਦਰ ਸਤਿਕਾਰ ਕਰਕੇ ਆਓ ਭਗਤ ਵੀ ਕੀਤੀ ਜਾਵੇ। ਰਾਤ ਦੇ ਵਿੱਚ ਭਾਂਤ ਭਾਂਤ ਦੇ ਪਕਵਾਨ ਮਿਲੇ, ਸੌਣ ਦੇ ਲਈ ਮਖਮਲ ਰਜਾਈਆਂ ਦਾ ਬਿਸਤਰਾ ਮਿਲਿਆ ਤੇ ਸਵੇਰ ਵੇਲੇ ਕਈ ਤਰੀਕੇ ਦੇ ਕਿਸਮ ਦੇ ਫਿਰ ਪਕਵਾਨ ਪੱਕ ਕੇ ਫਕੀਰ ਜੀ ਦੇ ਅੱਗੇ ਆਏ।
ਫਕੀਰ ਜੀ ਜਾਣ ਬੁੱਝ ਕੇ ਇਸ ਰਾਜੇ ਦੀ ਮਹਿਮਾ ਪਰਖਣੀ ਚਾਹੁੰਦੇ ਸਨ। ਫਕੀਰ ਜੀ ਬੜੇ ਖੁਸ਼ ਹੋਏ ਤੇ ਫਕੀਰ ਜੀ ਦੇ ਮਨ ਵਿੱਚ ਇਹ ਗੱਲ ਸੀ ਕਿ ਇਹ ਜਿੰਨੀ ਵੀ ਸੇਵਾ ਕੀਤੀ ਹੈ, ਰਾਜੇ ਦੇ ਆਖੇ ਲੱਗਣ ਵਾਲੇ ਨੌਕਰਾਂ ਚਾਕਰਾਂ ਨੇ ਕੀਤੀ ਹੈ, ਪਰ ਰਾਜਾ ਖੁਦ ਇੱਕ ਵਾਰ ਵੀ ਨਹੀਂ ਆਇਆ। ਜੇਕਰ ਰਾਜਾ ਮੈਨੂੰ ਬਿਨਾਂ ਮਿਲੇ ਹੀ ਇਸ ਮਹਿਲ ਦੇ ਵਿੱਚੋਂ ਮੈਨੂੰ ਜਾਣਾ ਪੈ ਜਾਵੇ ਤਾਂ ਇਹਦਾ ਮਤਲਬ ਹੈ ਕਿ ਇਹ ਫੋਕੇ ਵਿਖਾਵੇ ਵਿੱਚ ਵਿਸ਼ਵਾਸ ਰੱਖਦਾ ਹੈ। ਖੈਰ, ਜਦੋਂ ਉਹ ਜਾਣ ਵਾਲਾ ਸੀ ਤਾਂ ਰਾਜਾ ਉਚੇਚੇ ਤੌਰ ਤੇ ਫਕੀਰ ਦੇ ਕੋਲ ਪਹੁੰਚਿਆ। ਫਕੀਰ ਜੀ ਦੇ ਕੋਲ ਪਹੁੰਚ ਕੇ ਰਾਜੇ ਨੇ ਪੁੱਛਿਆ ਕਿ ਜੇਕਰ ਕੋਈ ਕਮੀ ਪੇਸ਼ੀ ਹੈ ਤਾਂ ਮੈਨੂੰ ਜ਼ਰੂਰ ਦੱਸੋ। ਜੇਕਰ ਕਿਤੇ ਕੋਈ ਸਾਡੇ ਵੱਲੋਂ ਘਾਟ ਬਾਟ ਰਹਿ ਗਈ ਹੋਵੇ, ਉਹਦੇ ਲਈ ਮੈਂ ਤੁਹਾਡੇ ਕੋਲੋਂ ਮਾਫੀ ਚਾਹੁੰਦਾ ਹਾਂ। ਰਾਜੇ ਦੀ ਇਹ ਗੱਲ ਸੁਣ ਕੇ ਫਕੀਰ ਜੀ ਬੜੇ ਪ੍ਰਸੰਨ ਹੋਏ ਤੇ ਕਹਿਣ ਲੱਗੇ, ਤੁਸੀਂ ਰਾਜਾ ਹੋ, ਤੁਸੀਂ ਸਾਰੇ ਨਗਰ ਦਾ ਧਿਆਨ ਰੱਖਣਾ ਹੈ। ਤੁਸੀਂ ਇੱਕ ਮਹਿਮਾਨ ਦਾ, ਇੱਕ ਸਾਧੂ ਫਕੀਰ ਦਾ ਇਕੱਲੇ ਤੌਰ ਤੇ ਧਿਆਨ ਨਹੀਂ ਰੱਖ ਸਕਦੇ। ਮੈਂ ਤੁਹਾਡੇ ਢੰਗ ਤਰੀਕੇ ਤੋਂ ਬੜਾ ਖੁਸ਼ ਹੋਇਆ। ਇਸੇ ਖੁਸ਼ੀ ਦੇ ਵਿੱਚ ਮੈਂ ਤੁਹਾਨੂੰ ਅੱਜ ਚਾਰ ਐਸੀਆਂ ਚੀਜ਼ਾਂ ਦੇ ਬਾਰੇ ਦੱਸਣ ਜਾ ਰਿਹਾ ਹਾਂ ਜੋ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਕੰਮ ਆਉਣਗੀਆਂ। ਫਕੀਰ ਜੀ ਰਾਜੇ ਨੂੰ ਦੱਸਦੇ ਹਨ ਕਿ ਸਭ ਤੋਂ ਪਹਿਲਾਂ ਤਾਂ ਆਪਣੇ ਘਰ ਵਿੱਚ ਜਦੋਂ ਵੀ ਕੋਈ ਇਨਸਾਨ ਆਉਂਦਾ ਹੈ, ਉਹਨੂੰ ਖਿੜੇ ਮੱਥੇ ਸਵੀਕਾਰਨਾ ਚਾਹੀਦਾ ਹੈ। ਸਾਡੇ ਘਰ ਜੋ ਵੀ ਕੋਈ ਆਉਂਦਾ ਹੈ, ਉਹਨੂੰ ਰੱਬ ਦਾ ਰੂਪ ਸਮਝਣਾ ਚਾਹੀਦਾ ਹੈ। ਬਹੁਤੀ ਵਾਰੀ ਸਾਡੇ ਤੋਂ ਇਹੀ ਗਲਤੀ ਹੋ ਜਾਂਦੀ ਹੈ, ਅਸੀਂ ਸੋਚਦੇ ਹਾਂ ਜੇਕਰ ਕੋਈ ਸਾਡੇ ਘਰ ਵਿੱਚ ਆ ਕੇ ਬੈਠ ਗਿਆ ਤਾਂ ਇਹ ਵਿਹਲਾ ਹੈ, ਅਸੀਂ ਤਾਂ ਕੰਮਕਾਰ ਕਰਨੇ ਸੀ, ਸਾਨੂੰ ਵੀ ਕੰਮਕਾਰ ਤੋਂ ਬਿਠਾ ਲਿਆ, ਸਾਨੂੰ ਵੀ ਇਹਨਾਂ ਨੂੰ ਸਮਾਂ ਦੇਣਾ ਪੈ ਰਿਹਾ ਹੈ। ਇਹ ਗੱਲ ਜੇ ਅੱਜ ਦੇ ਹਿਸਾਬ ਨਾਲ ਵੇਖੀਏ ਤੇ ਇੱਕ ਹੱਦ ਤੱਕ ਠੀਕ ਵੀ ਹੈ। ਜੇਕਰ ਵਾਰ-ਵਾਰ ਬਿਨਾਂ ਵਜ੍ਹਾ ਕੋਈ ਆਉਂਦਾ ਹੈ, ਉਹਦੇ ਬਾਰੇ ਇਹ ਗੱਲ ਕਹੀ ਜਾ ਸਕਦੀ ਹੈ, ਪਰ ਆਪਾਂ ਮੱਥੇ ਤਿਉੜੇ ਕਦੇ ਨਹੀਂ ਪਾਉਣੀ। ਜਿਸ ਘਰ ਕੋਈ ਵਾਰ-ਵਾਰ ਆ ਕੇ ਬੈਠਦਾ ਹੈ, ਮਤਲਬ ਉਸ ਘਰ ਦੇ ਵਿੱਚ ਪਰਮਾਤਮਾ ਦੀ ਬਖਸ਼ਿਸ਼ ਹੈ। ਕਿਸੇ ਨੂੰ ਉਸ ਘਰ ਤੋਂ ਉਮੀਦ ਹੈ ਕੁਝ ਮਿਲ ਸਕਦਾ ਹੈ, ਉਸ ਨੂੰ ਤਾਂ ਉਹ ਵਾਰ-ਵਾਰ ਤੁਹਾਡੇ ਕੋਲ ਆ ਕੇ ਬੈਠਦਾ ਹੈ। ਕਈ ਲੋਕਾਂ ਨੂੰ ਹੋ ਸਕਦਾ ਤੁਹਾਡੀ ਸੰਗਤ ਚੰਗੀ ਲੱਗਦੀ ਹੋਵੇ, ਜੋ ਵੀ ਹੈ ਤੁਸੀਂ ਕਿਸੇ ਨੂੰ ਚੰਗਾ ਸਮਝਦੇ ਹੋ, ਮਾੜਾ ਸਮਝਦੇ ਹੋ, ਪਰ ਉਸ ਦਾ ਖੁੱਲ੍ਹੇ ਦਿਲ ਨਾਲ ਸਵਾਗਤ ਕਰੋ, ਆਓ ਭਗਤ ਕਰੋ। ਜੋ ਵੀ ਰੁੱਖੀ ਸੁੱਖੀ ਪੱਕੀ ਹੈ ਉਸ ਦੇ ਨਾਲ ਸਾਂਝੀ ਕਰੋ। ਸੰਤ ਫਕੀਰ ਜੀ ਦੂਜੀ ਗੱਲ ਦੱਸਦੇ ਹਨ ਕਿ ਅੰਮ੍ਰਿਤ ਵੇਲਾ ਸਾਂਭਣਾ ਬੜਾ ਜ਼ਰੂਰੀ ਹੈ। ਇਸ ਰਾਜੇ ਨੂੰ ਆਖਦੇ ਹਨ ਕਿ ਤੂੰ ਭਾਈ ਰਾਜਾ ਹੈ, ਬਹੁਤ ਸਾਰੇ ਤੈਨੂੰ ਕੰਮਕਾਰ ਹੁੰਦੇ ਹੋਣਗੇ, ਪਰ ਕੁਝ ਸਮਾਂ ਤਾਂ ਤੈਨੂੰ ਕੱਢਣਾ ਹੀ ਚਾਹੀਦਾ ਹੈ। ਮੈਂ ਵੇਖਿਆ ਤੇਰੇ ਨੌਕਰਾਂ ਚਾਕਰਾਂ ਤੋਂ ਪਤਾ ਲੱਗਿਆ ਤੂੰ ਬਹੁਤ ਲੇਟ ਉੱਠਿਆ ਹੈ, ਪਰ ਇਹ ਤਰੀਕਾ ਸਹੀ ਨਹੀਂ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਤੇਰੇ ਲਈ ਲਾਜ਼ਮੀ ਹੈ। ਉਸ ਵੇਲੇ ਕੁਦਰਤ ਨੂੰ ਵੀ ਨੇੜਿਓਂ ਵਾਚਣ ਦਾ ਮੌਕਾ ਮਿਲ ਜਾਂਦਾ ਹੈ।
ਉਸ ਵੇਲੇ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਹੈ। ਫਕੀਰ ਜੀ ਨੇ ਤੀਜੀ ਰਾਏ ਦਿੰਦੇ ਹੋਏ ਕਿਹਾ, ਜਿਹੜੇ ਵੀ ਸਾਡੇ ਘਰੋਂ ਆਵੇ ਕਦੇ ਵੀ ਉਸਨੂੰ ਭੁੱਖੇ ਪੇਟ ਵਾਪਸ ਨਹੀਂ ਭੇਜਣਾ ਚਾਹੀਦਾ। ਚੌਥੀ ਗੱਲ ਉਹ ਇਹ ਦੱਸਦੇ ਹਨ ਕਿ ਬਾਲ ਹਠ ਤੇ ਇਸਤਰੀ ਹਠ ਦੇ ਅੱਗੇ ਆਪਣਾ ਦਿਮਾਗ ਬੰਦ ਕਰਕੇ ਹਠ ਦੀ ਹਰ ਗੱਲ ਮੰਨ ਲੈਣੀ ਚਾਹੀਦੀ ਹੈ। ਖੈਰ, ਫਕੀਰ ਜੀ ਤਾਂ ਇਹ ਗੱਲ ਦੱਸ ਕੇ ਚਲੇ ਗਏ। ਬਾਅਦ ਵਿੱਚ ਇਸ ਰਾਜਾ ਸਾਹਿਬ ਦੀ ਜ਼ਿੰਦਗੀ ਦਿਨ ਬ ਦਿਨ ਇੱਦਾਂ ਹੀ ਚੱਲਦੀ ਰਹੀ। ਇੱਕ ਦਿਨ ਉਸਨੇ ਸੋਚਿਆ, ਫਕੀਰ ਜੀ ਨੇ ਜਿਹੜੀਆਂ ਮੈਨੂੰ ਚਾਰ ਗੱਲਾਂ ਦੱਸੀਆਂ ਹਨ, ਇਹਨਾਂ ਤੇ ਅਮਲ ਵੀ ਕੀਤਾ ਜਾਵੇ। ਅਗਲੇ ਦਿਨ ਤੋਂ ਉਸਨੇ ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰ ਦਿੱਤਾ। ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਪਰਮਾਤਮਾ ਦਾ ਨਾਮ ਜਪਣਾ, ਜਿੰਨਾ ਕੁ ਲੈ ਸਕਦਾ ਸੀ ਓਨਾ ਕੁ ਲੈ ਲੈਣਾ ਤੇ ਬਾਅਦ ਵਿੱਚ ਟਹਿਲਣ ਤੁਰ ਜਾਇਆ ਕਰਨਾ, ਕਦੇ ਬਗੀਚੀ ਵਿੱਚ, ਕਦੇ ਕਿਸੇ ਪਾਸੇ। ਇੱਕ ਦਿਨ ਰਾਜੇ ਦੀ ਘਰਵਾਲੀ, ਰਾਜੇ ਦੀ ਰਾਣੀ ਉਸ ਨੂੰ ਕਹਿਣ ਲੱਗੀ ਤੇ ਇੱਕ ਤਰੀਕਾ ਦੱਸਦੀ ਹੈ ਕਿ ਸਵੇਰੇ ਜਦੋਂ ਤੁਸੀਂ ਉੱਠ ਜਾਂਦੇ ਹੋ ਅੰਮ੍ਰਿਤ ਵੇਲੇ, ਤੁਹਾਡੇ ਕੋਲ ਬੜਾ ਸਮਾਂ ਹੁੰਦਾ ਹੈ, ਸਧਾਰਨ ਕੱਪੜਿਆਂ ਦੇ ਵਿੱਚ ਜਾਂ ਸਿਪਾਹੀ ਦੇ ਕੱਪੜਿਆਂ ਵਿੱਚ ਆਪਣੀ ਪਰਜਾ ਦੇ ਵਿੱਚ ਜਾਇਆ ਕਰੋ। ਆਪਾਂ ਤਾਂ ਇੱਥੇ ਬੈਠਿਆਂ ਹੀ ਸਾਰੀਆਂ ਗੱਲਾਂ ਸੁਣਦੇ ਹਨ ਕਿ ਲੋਕ ਬੜੇ ਖੁਸ਼ ਤੇ ਰਾਜੀ ਹਨ। ਜਾ ਕੇ ਪਤਾ ਵੀ ਕਰਿਆ ਕਰੋ ਕਿ ਕਿੰਨੇ ਕੁ ਲੋਕ ਰਾਜੀ ਤੇ ਖੁਸ਼ੀ ਹਨ, ਸੱਚ ਵੀ ਹੈ ਜਾਂ ਝੂਠ। ਜਿਹੜੀ ਗੱਲ, ਜਿਹੜੀ ਜਾਣਕਾਰੀ ਸਾਡੇ ਕੋਲ ਪਹੁੰਚਦੀ ਹੈ। ਰਾਜਾ ਸਾਹਿਬ ਨੂੰ ਇਹ ਗੱਲ ਬੜੀ ਵਧੀਆ ਲੱਗੀ ਤੇ ਅਗਲੇ ਦਿਨ ਅੰਮ੍ਰਿਤ ਵੇਲੇ ਇਸ਼ਨਾਨ ਕੀਤਾ, ਪਰਮਾਤਮਾ ਦਾ ਨਾਮ ਜਪਿਆ, ਪਰਜਾ ਦੇ ਵਿੱਚ ਚਲੇ ਗਏ। ਸਾਦੇ ਕੱਪੜਿਆਂ ਵਿੱਚ ਗਏ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਰਾਜਾ ਹੈ। ਕਈ ਥਾਵਾਂ ਤੇ ਰੁਕਦੇ ਹੋਏ ਜਾ ਰਹੇ ਨੇ ਤੇ ਅਚਾਨਕ ਇੱਕ ਘਰ ਦੇ ਕੋਲੋਂ ਦੀ ਲੰਘੇ। ਘਰ ਦੇ ਵਿੱਚ ਇੱਕ ਬਜ਼ੁਰਗ ਔਰਤ ਚਰਖਾ ਕੱਤ ਰਹੀ ਹੈ, ਕਦੇ-ਕਦੇ ਰੋਂਦੀ ਤੇ ਕਦੇ ਹੱਸਦੀ ਹੈ ਤੇ ਨਾਲ ਫਿਰ ਪਰਮਾਤਮਾ ਦਾ ਨਾਮ ਜਪਦੀ ਹੈ। ਇਹ ਰਾਜਾ ਸਾਹਿਬ ਉਸਦੇ ਘਰ ਦਾ ਦਰਵਾਜ਼ਾ ਖੜਕਾਉਂਦੇ ਨੇ ਤੇ ਆਗਿਆ ਮੰਗਦੇ ਨੇ ਕਿ ਮੈਂ ਤੁਹਾਡੇ ਘਰ ਦੇ ਅੰਦਰ ਆ ਸਕਦਾ ਹਾਂ? ਕਹਿੰਦੀ, ਆ ਜਾਓ। ਪੁੱਛਦਾ ਹੈ ਕਿ ਭਾਈ, ਤੁਹਾਡੇ ਰੋਣ ਦਾ ਕੀ ਕਾਰਨ ਹੈ? ਉਹ ਦੱਸਦੀ ਹੈ ਕਿ ਕੋਈ ਗਲਤੀ ਹੋਈ ਸੀ ਕਿਸੇ ਤੋਂ, ਉਸ ਗਲਤੀ ਦੀ ਸਜ਼ਾ ਮੇਰੇ ਘਰ ਵਾਲੇ ਨੂੰ ਮਿਲ ਗਈ, ਉਹਦੀਆਂ ਦੋਵੇਂ ਹੀ ਲੱਤਾਂ ਵੱਢੀਆਂ ਗਈਆਂ। ਉਹ ਆਪਣੇ ਆਪ ਨੂੰ ਇਸ ਹਾਲਾਤਾਂ ਦੇ ਵਿੱਚ ਲੈ ਕੇ ਆਉਂਦਾ ਹੈ ਕਿ ਹੁਣ ਉਸ ਦਾ ਸਾਰਾ ਪਾਲਣ ਪੋਸ਼ਣ, ਉਸ ਨੂੰ ਇੱਥੋਂ ਲੈ ਜਾ ਕੇ ਉੱਥੋਂ ਤੱਕ ਲੈ ਜਾਣ ਦੀ ਜ਼ਿੰਮੇਵਾਰੀ ਮੇਰੀ ਹੈ। ਕਿਸੇ ਦੀ ਗਲਤੀ ਦਾ ਸੱਟਾ ਮੈਨੂੰ ਭੁਗਤਣਾ ਪੈ ਰਿਹਾ ਹੈ। ਮੇਰੇ ਕਰਮਾਂ ਵਿੱਚ ਰੋਣਾ ਹੀ ਹੈ, ਹੋਰ ਕੁਛ ਨਹੀਂ। ਕਹਿਣ ਲੱਗਿਆ ਕਿ ਫਿਰ ਪਰਮਾਤਮਾ ਦਾ ਨਾਮ ਕਿਉਂ ਲੈਂਦੇ ਹੋ? ਕਹਿਣ ਲੱਗੀ, ਜੇ ਇਹ ਬਚਿਆ ਹੈ ਤਾਂ ਉਹਦੇ ਵਿੱਚ ਪਰਮਾਤਮਾ ਦਾ ਹੱਥ ਸੀ, ਪਰਮਾਤਮਾ ਦੀ ਕਿਰਪਾ ਕਰਕੇ ਬਚ ਗਿਆ। ਇਸ ਕਰਕੇ ਜਦੋਂ ਮੈਂ ਚਰਖੇ ਦਾ ਗੇੜਾ ਦਿੰਦੀ ਹਾਂ, ਇੱਕ ਵਾਰੀ ਰੋ ਲੈਂਦੀ ਹਾਂ, ਇੱਕ ਵਾਰੀ ਪਰਮਾਤਮਾ ਦਾ ਨਾਮ ਜਪ ਲੈਂਦੀ ਹਾਂ। ਕਹਿਣ ਲੱਗਿਆ, ਠੀਕ ਹੈ, ਰੋਣ ਦੀ ਸਮਝ ਆ ਗਈ, ਪਰਮਾਤਮਾ ਦਾ ਨਾਮ ਜਪਣ ਦੀ ਸਮਝ ਆ ਗਈ ਤੇ ਪਰ ਹੱਸਦੇ ਕਿਉਂ ਹੋ? ਮੇਰਾ ਪਤੀ ਇਸ ਹਾਲਾਤ ਦੇ ਵਿੱਚ ਪਹੁੰਚਿਆ ਹੈ, ਹੁਣ ਉਹਦੇ ਕੋਲ ਵੀ ਗਿਣਤੀ ਦੇ ਸੱਤ ਦਿਨ ਬਾਕੀ ਹਨ। ਸੱਤਾਂ ਦਿਨਾਂ ਬਾਅਦ ਉਹਦੇ ਜੀਵਨ ਲੀਲਾ ਖਤਮ ਹੋ ਜਾਵੇਗੀ। ਇਸ ਕਰਕੇ ਮੈਨੂੰ ਖੁਸ਼ੀ ਹੋ ਰਹੀ ਹੈ।
ਰਾਜੇ ਦੀ ਉਤਸੁਕਤਾ ਜਾਗੀ ਤੇ ਰਾਜਾ ਹੈਰਾਨ ਹੋਇਆ ਕਿ ਇੰਨੀ ਜਾਣੀ ਜਾਣ ਕਿਵੇਂ ਹੋ ਸਕਦੀ ਹੈ। ਉਹਦੇ ਕੋਲ ਕਿ ਸੱਤ ਦਿਨ ਬਾਕੀ ਹਨ, ਜਾਂ ਤਾਂ ਉਹਨੂੰ ਖੁਦ ਖਤਮ ਕਰਨ ਵਾਲੀ ਹੈ ਜਾਂ ਉਹਨੂੰ ਕਿਸੇ ਤੋਂ ਮਰਵਾਉਣ ਵਾਲੀ ਹੈ। ਇਸਨੇ ਹੋਰ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਦੱਸਿਆ ਕਿ ਕਿਸੇ ਦੇ ਝੂਠ ਤੇ ਕਿਸੇ ਦੇ ਕੰਮ ਦੀ ਕਿਸੇ ਦੀ ਕੋਈ ਘਟੀਆ ਹਰਕਤ ਕੀਤੀ ਸੀ। ਉਸ ਤੋਂ ਬਾਅਦ ਜਿਹੜਾ ਇਲਜ਼ਾਮ ਸੀ ਉਹ ਮੇਰਾ ਪਤੀ ਦੇ ਉੱਪਰ ਲੱਗ ਗਿਆ ਤੇ ਉਹ ਝੂਠਾ ਮੇਰਾ ਪਤੀ ਠਹਿਰਾਇਆ ਗਿਆ। ਰਾਜੇ ਦੇ ਕੋਲ ਇੰਨੀ ਸੋਚਣ ਸ਼ਕਤੀ ਨਹੀਂ ਸੀ ਜਾਂ ਉਹਦੇ ਅੱਗੇ ਸਬੂਤ ਹੀ ਇਸ ਤਰੀਕੇ ਨਾਲ ਰੱਖੇ ਗਏ ਕਿ ਮੇਰੇ ਘਰ ਵਾਲੇ ਨੂੰ ਸਿਰ ਕਲਮ ਕਰਵਾਉਣ ਦੀ ਖਾਤਰ ਆਪਣੀਆਂ ਲੱਤਾਂ ਕਟਵਾਉਣੀਆਂ ਪੈ ਗਈਆਂ। ਪਰ ਜਿਹੜਾ ਜਲਾਦ ਇਹਨੂੰ ਖਤਮ ਕਰਨ ਗਿਆ ਸੀ, ਉਹ ਸਿਰਫ ਲੱਤਾਂ ਵੱਢ ਕੇ ਉਸ ਤੋਂ ਅੱਗੇ ਹਿੰਮਤ ਨਾ ਹੋਈ ਤੇ ਉਸ ਨੂੰ ਜੰਗਲ ਵਿੱਚ ਸੁੱਟ ਕੇ ਆ ਗਿਆ। ਪਰ ਇਸ ਸਾਰੀ ਜੋ ਗਲਤੀ ਸੀ, ਇਹਦੇ ਵਿੱਚ ਮੇਰੇ ਘਰ ਵਾਲੇ ਦਾ ਕੋਈ ਵੀ ਕਸੂਰ ਨਹੀਂ ਸੀ। ਇਸ ਕਰਕੇ ਮੈਂ ਦੁਖੀ ਹਾਂ, ਇਸ ਹਾਲਾਤ ਦੇ ਵਿੱਚ ਪਹੁੰਚਿਆ ਤੇ ਸਾਡਾ ਕਸੂਰ ਵੀ ਕੋਈ ਨਹੀਂ। ਸ਼ੁਕਰਗੁਜ਼ਾਰ ਇਸ ਕਰਕੇ ਹਾਂ ਇਹ ਬਚ ਗਿਆ ਤੇ ਖੁਸ਼ ਹੁਣ ਇਸ ਕਰਕੇ ਹਾਂ ਕਿ ਉਸ ਰਾਜੇ ਨੂੰ ਇੱਕ ਹਫ਼ਤੇ ਬਾਅਦ ਇੱਕ ਸੱਪਣੀ ਨੇ ਆ ਕੇ ਡੰਗ ਮਾਰਨਾ ਹੈ। ਰਾਜੇ ਨੇ ਸਾਰੀ ਗੱਲਬਾਤ ਸੁਣੀ ਤੇ ਰਾਜੇ ਨੇ ਆਂਢ ਗੁਆਂਢ ਦੇ ਵਿੱਚੋਂ ਵੀ ਪਤਾ ਕੀਤਾ ਕਿ ਇਸ ਦੀ ਦਿਮਾਗੀ ਹਾਲਾਤ ਠੀਕ ਹਨ। ਆਂਢ ਗੁਆਂਢ ਵਿੱਚੋਂ ਵੀ ਇਹ ਗੱਲ ਪਤਾ ਲੱਗੀ ਕਿ ਇਹ ਪਰਮਾਤਮਾ ਦਾ ਨਾਮ ਵੀ ਸਿਮਰਨ ਕਰਦੀ ਹੈ। ਹੋਰ ਕਈ ਕਿਸਮ ਦੇ ਢੰਗ ਤਰੀਕੇ, ਕਿਤਾਬਾਂ, ਗ੍ਰੰਥ ਉਸਨੇ ਪੜ੍ਹੇ ਹੋਏ ਹਨ। ਇਸ ਕਰਕੇ ਇਹਨੂੰ ਥੋੜ੍ਹਾ ਬਹੁਤ ਭਵਿੱਖ ਬਾਰੇ ਪਤਾ ਲੱਗ ਜਾਂਦਾ ਹੈ। ਉਹ ਰਾਜਾ ਕਿਉਂਕਿ ਸਧਾਰਨ ਭੇਸ ਦੇ ਵਿੱਚ ਸੀ, ਪੁੱਛਣ ਲੱਗਾ, ਕਹਿਣ ਲੱਗਾ, ਇਹ ਤਾਂ ਕਿਸੇ ਦਾ ਭਵਿੱਖ ਵੇਖ ਕੇ ਇਹ ਵੀ ਦੱਸ ਰਹੀ ਹੈ ਕਿ ਕੋਈ ਹਫ਼ਤੇ ਦੇ ਵਿੱਚ ਮਰ ਜਾਵੇਗਾ। ਕੀ ਇਹ ਗੱਲ ਸੱਚੀ ਹੋ ਸਕਦੀ ਹੈ? ਉਸ ਨੂੰ ਇੱਧਰੋਂ ਉੱਧਰੋਂ ਜਾਣਕਾਰੀ ਇਕੱਤਰ ਕਰਨ ਤੇ ਪਤਾ ਲੱਗਿਆ ਕਿ ਬਿਲਕੁਲ ਇਹ ਗੱਲ ਸੱਚੀ ਹੋ ਸਕਦੀ ਹੈ। ਉਸਨੇ ਸੋਚਿਆ ਕਿ ਹੁਣ ਇਸ ਦਾ ਉਪਾਅ ਕੀ ਹੈ, ਮੇਰੇ ਕੋਲ ਸਿਰਫ ਇੱਕ ਹਫ਼ਤਾ। ਉਸਨੇ ਸੋਚਿਆ ਕਿ ਫਕੀਰ ਜੀ, ਮੈਨੂੰ ਰਾਏ ਦਿੱਤੀ ਸੀ ਤੁਸੀਂ ਕਿ ਕੋਈ ਵੀ ਘਰੇ ਆਉਂਦਾ ਹੈ ਉਹ ਰੱਬ ਦਾ ਰੂਪ ਹੈ। ਪਰਮਾਤਮਾ ਦਾ ਨਾਮ ਤਾਂ ਮੈਂ ਪਹਿਲਾਂ ਹੀ ਜਪ ਰਿਹਾ ਹਾਂ। ਜੇ ਸੱਪ ਮੇਰੇ ਘਰੇ ਆ ਰਿਹਾ ਹੈ, ਰੱਬ ਦਾ ਰੂਪ ਹੋਵੇਗਾ। ਜੇ ਉਹ ਮੇਰੇ ਘਰੇ ਆ ਰਿਹਾ ਹੈ, ਫਕੀਰ ਜੀ ਨੇ ਕਿਹਾ ਸੀ, ਕਦੇ ਵੀ ਮੇਰੇ ਘਰੋਂ ਭੁੱਖੇ ਪੇਟ ਨਹੀਂ ਜਾਣਾ ਚਾਹੀਦਾ। ਉਸਨੇ ਸੱਪਾਂ ਦੇ ਲਈ ਜੋ ਕੁਝ ਚਾਹੀਦਾ ਸੀ ਹੁੰਦਾ, ਉਸ ਚੀਜ਼ ਦਾ ਇੰਤਜ਼ਾਮ ਕਰ ਲਿਆ। ਸੱਪ ਜਦੋਂ ਉਸਨੂੰ ਡੰਗ ਮਾਰਨ ਆਇਆ, ਬੜਾ ਪ੍ਰਸੰਨ ਹੋਇਆ। ਸੱਪ ਨੇ ਉਹਦੇ ਨਾਲ ਲੰਮਾ ਸਮਾਂ ਬਿਤਾਇਆ। ਸੱਪ ਨੇ ਉਸਨੂੰ ਡੰਗ ਮਾਰਨ ਤੋਂ ਪਹਿਲਾਂ ਇਹ ਕਹਿ ਦਿੱਤਾ, ਮੈਂ ਤੇਰੀ ਕਾਰਗੁਜ਼ਾਰੀ ਤੇ ਬੜਾ ਖੁਸ਼ ਹਾਂ, ਮੈਂ ਤੈਨੂੰ ਡੱਸਣ ਜ਼ਰੂਰ ਆਇਆ ਸੀ, ਤੇਰੇ ਪ੍ਰਾਣ ਵੀ ਹਰਨ ਆਇਆ ਸੀ, ਪਰ ਹਰਾਂਗਾ ਨਹੀਂ। ਤੈਨੂੰ ਡੰਗ ਮਾਰ ਕੇ ਤੈਨੂੰ ਠੀਕ ਵੀ ਮੈਂ ਕਰਨਾ, ਮੇਰੀ ਜ਼ਿੰਮੇਵਾਰੀ ਹੈ। ਸੱਪ ਉਹਨੂੰ ਡੰਗ ਮਾਰਦਾ ਤੇ ਕਹਿੰਦਾ ਕਿ ਲੇਖਾਂ ਦਾ ਲਿਖਿਆ ਮਿਟਾਇਆ ਨਹੀਂ ਜਾ ਸਕਦਾ, ਤਬਦੀਲ ਨਹੀਂ ਕੀਤਾ ਜਾ ਸਕਦਾ। ਡੰਗ ਮਾਰਨ ਤੋਂ ਬਾਅਦ ਉਹਦੀ ਜਾਨ ਵੀ ਬਖਸ਼ ਦਿੰਦਾ ਹੈ ਤੇ ਰਾਜਾ ਉਸ ਨੂੰ ਕਹਿੰਦਾ ਕਿ ਵੇਖੋ ਭਾਈ, ਤੁਸੀਂ ਆਏ ਹੋ, ਤੁਸੀਂ ਰੱਬ ਦਾ ਰੂਪ ਹੋ, ਤੁਹਾਡੀ ਮਹਿਮਾਨ ਨਵਾਜ਼ੀ ਕਰਨੀ ਤਾਂ ਬਣਦੀ ਹੈ।
ਉਸ ਨੂੰ ਖਵਾਉਂਦਾ ਪਿਆਉਂਦਾ ਹੈ ਤੇ ਜਦੋਂ ਵਾਪਸ ਜਾਣ ਲੱਗਦਾ ਹੈ, ਸੱਪ ਆਖਦਾ ਹੈ, ਮੈਂ ਤੇਰੇ ਤਰੀਕਾਕਾਰ ਤੋਂ ਇੰਨਾ ਖੁਸ਼ ਹਾਂ, ਮੈਂ ਤੇਰੀ ਜਾਨ ਤਾਂ ਬਖਸ਼ ਕਿਆ ਕਰ ਦਿੱਤੀ ਹੈ, ਪਰ ਤੈਨੂੰ ਇੱਕ ਹੋਰ ਗੁਣ ਦੇ ਕੇ ਜਾਣਾ ਚਾਹੁੰਦਾ ਹਾਂ। ਅੱਜ ਤੋਂ ਤੈਨੂੰ ਇੱਕ ਐਸਾ ਗੁਣ ਦਿੱਤਾ ਕਿ ਤੂੰ ਇਹਨਾਂ ਪਸ਼ੂ ਪੰਛੀਆਂ ਦੀ ਆਵਾਜ਼ ਸੁਣ ਸਕੇਂਗਾ, ਇਹਨਾਂ ਦੀ ਗੱਲਬਾਤ ਸਮਝ ਸਕੇਂਗਾ। ਜੋ ਕੁਝ ਆਪਸ ਵਿੱਚ ਗੱਲਬਾਤ ਕਰਦੇ ਹਨ, ਤੈਨੂੰ ਉਹਨਾਂ ਦਾ ਗਿਆਨ ਵੀ ਹੋ ਜਾਵੇਗਾ। ਪਰ ਜੇਕਰ ਤੂੰ ਇਹ ਗੱਲ ਕਿਸੇ ਨੂੰ ਦੱਸ ਦਿੱਤੀ ਕਿ ਤੈਨੂੰ ਪਸ਼ੂ ਪੰਛੀਆਂ ਦੀ ਆਵਾਜ਼ ਸਮਝ ਆ ਜਾਂਦੀ ਹੈ, ਉਹ ਤੇਰੀ ਜ਼ਿੰਦਗੀ ਦਾ ਫਿਰ ਆਖਰੀ ਦਿਨ ਹੋਵੇਗਾ। ਇਸ ਕਰਕੇ ਕਦੀ ਕਿਸੇ ਨਾਲ ਗੱਲ ਸਾਂਝੀ ਨਹੀਂ ਕਰਨੀ। ਇਹ ਵਰਦਾਨ ਦੇ ਕੇ ਉਹ ਸੱਪ ਉੱਥੋਂ ਚਲਿਆ ਗਿਆ। ਹੁਣ ਰਾਜਾ ਸੀ, ਉਹ ਟਹਿਲਦਾ ਰਹਿੰਦਾ ਸੀ, ਕਦੀ ਕਿਤੇ ਜਾਂਦਾ ਸੀ, ਕਦੇ ਕਿਤੇ। ਇਸੇ ਤਰੀਕੇ ਨਾਲ ਰਾਜਾ ਇੱਕ ਦਿਨ ਜੰਗਲ ਵਿੱਚ ਆਪਣੀ ਘਰਵਾਲੀ ਨਾਲ ਗਿਆ। ਜੰਗਲ ਦੇ ਵਿੱਚ ਕਾਫੀ ਸਾਰੇ ਜਾਨਵਰ ਸਨ। ਜਦੋਂ ਉਹ ਜਨੌਰ ਆਪਸ ਦੇ ਵਿੱਚ ਗੱਲਾਂ ਕਰ ਰਹੇ ਸਨ, ਕੋਈ ਐਸੀਆਂ ਗੱਲਾਂ ਬਾਤਾਂ, ਰਾਜਾ ਉਹਨਾਂ ਦੀਆਂ ਗੱਲਾਂ ਸੁਣ ਕੇ ਹੱਸ ਰਿਹਾ ਸੀ। ਰਾਣੀ ਪਿੱਛੇ ਖੜੀ ਵੇਖਦੀ ਤੇ ਹੈਰਾਨ ਹੋ ਜਾਂਦੀ। ਰਾਜਾ ਲਗਾਤਾਰ ਕਿਸੇ ਵੱਲ ਨੂੰ ਮੂੰਹ ਕਰਕੇ ਹੱਸ ਰਿਹਾ ਸੀ, ਕਦੇ ਕਿਸੇ ਵੱਲ। ਇਹਦੀ ਦਿਮਾਗੀ ਹਾਲਤ ਠੀਕ ਹੈ, ਰਾਣੀ ਸੋਚਦੀ ਹੈ। ਰਾਣੀ ਨੇ ਰਾਜੇ ਨੂੰ ਕਿਹਾ, ਮੈਨੂੰ ਦੱਸੋ ਕੀ ਗੱਲ ਹੈ, ਕਿਉਂ ਹੱਸਦੇ ਪਏ ਹੋ? ਇਹੋ ਜਿਹਾ ਤੁਹਾਡੇ ਨਾਲ ਕੀ ਵਾਪਰਿਆ? ਉਹਨੇ ਵਾਰ-ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਗੱਲ ਨਾ ਸਮਝੀ ਜਾ ਸਕਦੀ ਸੀ। ਉਹਨੇ ਬੜਾ ਯਤਨ ਕੀਤਾ, ਪਰ ਰਾਣੀ ਆਪਣੀ ਜਿੱਦ ਤੇ ਅੜ ਚੁੱਕੀ ਸੀ। ਉਹ ਅਡੋਲ ਕਹਿੰਦੀ ਸੀ, ਮੈਂ ਪੁੱਛ ਕੇ ਰਹਾਂਗੀ ਕਿ ਕੀ ਵਜ੍ਹਾ ਹੈ ਤੁਸੀਂ ਇੰਨਾ ਹੱਸਦੇ ਪਏ ਹੋ। ਕਹਿੰਦਾ ਕਿ ਚਲੋ ਠੀਕ ਹੈ, ਮੈਂ ਤੁਹਾਨੂੰ ਦੱਸ ਦੇਵਾਂਗਾ, ਪਰ ਆਪਾਂ ਨਦੀ ਦੀ ਘਾਟ ਤੇ ਚੱਲੀਏ। ਪਰ ਅੱਜ ਨਹੀਂ, ਮੈਂ ਕੱਲ੍ਹ ਸਵੇਰੇ ਦੱਸਾਂਗਾ। ਸਾਰੇ ਰਾਜ ਦੇ ਵਿੱਚ ਗੱਲ ਫੈਲ ਗਈ ਕਿ ਰਾਜਾ ਤੇ ਰਾਣੀ ਕਿਸੇ ਗੱਲੋਂ ਨਾਰਾਜ਼ ਹਨ। ਰਾਜੇ ਨੇ ਇਹ ਵੀ ਕਹਿ ਦਿੱਤਾ, ਜਦੋਂ ਮੈਂ ਤੈਨੂੰ ਇਹ ਗੱਲ ਦੱਸ ਦਿਆਂਗਾ, ਮੇਰੀ ਜ਼ਿੰਦਗੀ ਦਾ ਆਖਰੀ ਵਾਲਾ ਦਿਨ ਹੋਵੇਗਾ। ਇਹ ਗੱਲ ਵੀ ਸਾਰੇ ਰਾਜ ਵਿੱਚ ਅੱਗ ਵਾਂਗ ਫੈਲ ਗਈ। ਖੈਰ, ਰਾਜੇ ਦੇ ਨਾਲ ਮੰਤਰੀ ਸੰਤਰੀ ਗਏ। ਉਹਨਾਂ ਨੇ ਰਾਜੇ ਨੂੰ ਰੋਕਣ ਦਾ ਯਤਨ ਕੀਤਾ, ਕੋਸ਼ਿਸ਼ ਕੀਤੀ, ਪਰ ਰਾਣੀ ਆਪਣੀ ਜਿੱਦ ਤੇ ਅੜੀ ਸੀ। ਰਾਜਾ ਨਦੀ ਦੇ ਕਿਨਾਰੇ ਖੜ੍ਹ ਕੇ ਰਾਣੀ ਨਾਲ ਆਖਰੀ ਲਮਹੇ ਕੁਝ ਗੱਲਾਂ ਕਰ ਰਿਹਾ ਸੀ। ਉਸ ਤੋਂ ਬਾਅਦ ਉਸਨੇ ਉਹ ਗੱਲ ਦੱਸਣੀ ਹੀ ਸੀ ਕਿ ਉਹ ਹੱਸ ਰਿਹਾ ਸੀ। ਉਹਨੂੰ ਕਿਉਂ ਹਾਸਾ ਆ ਰਿਹਾ ਸੀ ਕਿ ਅਚਾਨਕ ਕੀ ਵੇਖਦਾ ਹੈ? ਉਹਦੇ ਸਾਹਮਣੇ ਨਦੀ ਤੋਂ ਇੱਕ ਥੋੜ੍ਹਾ ਜਿਹਾ ਹਟਵਾਂ ਇੱਕ ਡੂੰਘਾ ਖੂਹ ਕੁਛ ਬਣਿਆ ਹੋਇਆ ਸੀ। ਇਹ ਕੁਝ ਕਿਸਮ ਦਾ ਟੋਭਾ ਹੀ ਜਿਵੇਂ ਲਾ ਲਓ, ਜਿਹਦੇ ਬਾਹਰ ਬਹੁਤ ਸਾਰਾ ਘਾਹ ਉੱਗਿਆ ਸੀ ਤੇ ਅੰਦਰ ਕਾਫੀ ਡੂੰਘਾ ਪਾਣੀ ਸੀ। ਇਸ ਟੋਭੇ ਨੂੰ ਇਸੇ ਨਦੀ ਤੋਂ ਭਰ ਲਿਆ ਜਾਂਦਾ। ਉਸ ਦੇ ਨੇੜੇ ਤੇੜੇ ਇੱਕ ਬੱਕਰੀ ਤੇ ਇੱਕ ਬੱਕਰਾ ਘਾਹ ਚਰ ਰਹੇ ਸਨ, ਇੱਕ ਦੂਜੇ ਨਾਲ ਗੱਲਬਾਤ ਕਰਦੇ ਸਨ। ਰਾਜਾ ਇਹਨਾਂ ਦੀਆਂ ਗੱਲਾਂ ਸੁਣਨ ਲੱਗਾ। ਰਾਜਾ ਸੁਣ ਰਿਹਾ ਸੀ, ਬੱਕਰੀ ਬੱਕਰੇ ਨੂੰ ਕਹਿ ਰਹੀ ਸੀ, ਜਿਹੜਾ ਘਾਹ ਅੰਦਰ ਵਾਲੇ ਪਾਸੇ ਹੈ ਇਸ ਟੋਭੇ ਦੇ ਵਿੱਚ, ਇਸ ਖੂਹ ਦੇ, ਮੈਨੂੰ ਉਹ ਚਾਹੀਦਾ ਹੈ। ਬੱਕਰਾ ਬੜਾ ਯਤਨ ਕਰਦਾ ਪਰ ਨਹੀਂ ਆਉਂਦਾ, ਵਾਪਸ ਆ ਜਾਂਦਾ। ਫਿਰ ਉਹਨੂੰ ਕਹਿੰਦੀ, ਫਿਰ ਜਾਂਦਾ। ਉਹ ਘਾਹ ਉਹਦੇ ਕਾਬੂ ਵਿੱਚ ਨਾ ਆਉਂਦਾ, ਫਿਰ ਵਾਪਸ ਆ ਜਾਂਦਾ। ਤਿੰਨ ਵਾਰੀ ਕੋਸ਼ਿਸ਼ ਕਰਦਾ, ਫਿਰ ਬੱਕਰੀ ਬੱਕਰੇ ਨੂੰ ਆਖਦੀ, ਥੋੜ੍ਹਾ ਜਿਹਾ ਅੰਦਰ ਜਾ ਕੇ ਕੋਸ਼ਿਸ਼ ਕਰ।
ਵਿੱਚ ਨੂੰ ਜਾ ਕੇ ਕੋਸ਼ਿਸ਼ ਕਰ ਕਹਿੰਦਾ, ਮੇਰੀ ਤੂੰ ਗੱਲ ਸੁਣ, ਮੈਂ ਕਿਸੇ ਰਾਜ ਦਾ ਰਾਜਾ ਨਹੀਂ, ਮੈਂ ਦਿਮਾਗ ਵਰਤਣਾ ਜਾਣਦਾ ਹਾਂ। ਮੈਂ ਬਿਲਕੁਲ ਦਰੁਸਤ ਹਾਲਾਤ ਵਿੱਚ ਹਾਂ, ਮੈਨੂੰ ਪਤਾ ਉੱਥੋਂ ਮੇਰੀ ਜਾਨ ਨੂੰ ਖਤਰਾ ਹੈ, ਇਸ ਕਰਕੇ ਮੈਂ ਅੰਦਰ ਨਹੀਂ ਜਾ ਸਕਦਾ। ਉਹ ਫਿਰ ਜਿੱਦ ਕਰਨ ਲੱਗਦੀ ਤਾਂ ਬਹੁਤ ਜ਼ੋਰ ਨਾਲ ਉਹਦੇ ਵਿੱਚ ਟੱਕਰ ਮਾਰ ਦਿੰਦਾ। ਉਹ ਚੁੱਪਚਾਪ ਮਾਫੀ ਮੰਗ ਕੇ ਆਪਣੇ ਕੰਮ ਤੇ ਲੱਗ ਜਾਂਦੀ। ਬੱਕਰਾ ਬੱਕਰੀ ਨੂੰ ਕਹਿੰਦਾ, ਇਹ ਰਾਜਾ ਲਾਈ ਲੱਗਾ ਹੈ, ਇਹ ਦਿਮਾਗ ਤੋਂ ਪੈਦਲ ਹੈ। ਜਦੋਂ ਇਹਨੂੰ ਪਤਾ ਲੱਗਾ ਕਿ ਇਹਦੀ ਕੋਈ ਅੰਦਰੂਨੀ ਗੱਲ ਦੱਸਿਆਂ ਮੌਤ ਹੋ ਜਾਵੇਗੀ, ਕਿਉਂ ਇਹ ਸਾਰਾ ਸ਼ਾਹੀ ਤਾਮਝਾਮ ਲੈ ਕੇ ਇੱਥੇ ਮਰਨ ਦੇ ਲਈ ਆ ਗਿਆ? ਕਿਉਂ ਨਹੀਂ ਆਪਣੀ ਘਰਵਾਲੀ ਨੂੰ ਸਮਝਾ ਨਹੀਂ ਸਕਦਾ? ਇਹਨੂੰ ਵੀ ਪਤਾ ਹੈ ਇਹਦਾ ਰਾਜ ਕਿੱਡਾ ਖੁਸ਼ਹਾਲ ਹੈ। ਇਹਦੇ ਰਾਜ ਵਿੱਚ ਜੇਕਰ ਇਹੀ ਤੁਰ ਗਿਆ ਤੇ ਇਹਦੇ ਰਾਜ ਨੂੰ ਕੌਣ ਸੰਭਾਲੇਗਾ? ਇਹ ਤਾਂ ਬੇਅਕਲ ਹੈ। ਪਰ ਮੈਂ ਬੱਕਰਾ ਹਾਂ, ਮੈਂ ਬੇਅਕਲ ਨਹੀਂ। ਇਹ ਸੁਣ ਕੇ ਰਾਜੇ ਦੀਆਂ ਅੱਖਾਂ ਵਿੱਚ ਜਿਵੇਂ ਖੂਨ ਉਤਰ ਆਉਂਦਾ ਹੈ। ਰਾਜਾ ਤੁਰੰਤ ਆਪਣੇ ਮਿਆਨ ਦੇ ਵਿੱਚੋਂ ਤਲਵਾਰ ਕੱਢਦਾ ਤੇ ਆਪਣੀ ਘਰਵਾਲੀ ਨੂੰ ਕਹਿੰਦਾ, ਕਿਉਂ ਤੂੰ ਮੇਰੀ ਜਾਨ ਖਾਣੀ ਲਈ ਹੈ? ਇਸ ਕਰਕੇ ਮੈਂ ਤੇਰੇ ਸਿਰ ਦੇ ਉੱਤੇ ਪਹਿਲਾਂ ਬਹੁਤ ਡੂੰਘਾ ਟੱਕ ਲਗਾਵਾਂਗਾ, ਫਿਰ ਤੈਨੂੰ ਗੱਲ ਦੱਸਾਂਗਾ ਤੇ ਮਰਨ ਤੋਂ ਪਹਿਲਾਂ ਤੈਨੂੰ ਦੂਜਾ ਵੀ ਘੱਟ ਲਾ ਕੇ ਖਤਮ ਕਰ ਦੇਵਾਂਗਾ। ਇਸ ਕਰਕੇ ਇਹ ਪ੍ਰਥਾ, ਇਹ ਤਰੀਕਾ, ਨਦੀ ਦੇ ਕਿਨਾਰੇ ਹੀ ਆਪਾਂ ਦੋਵਾਂ ਨੇ ਪ੍ਰਾਣ ਤਿਆਗਣੇ ਹਨ। ਹੁਣ ਤੂੰ ਦੱਸ ਕਿ ਅਜੇ ਵੀ ਉਹ ਗੱਲ, ਉਹ ਰਾਜ ਸੁਣਨ ਦੀ ਇੱਛੁਕ ਹੈ? ਰਾਣੀ ਕਹਿੰਦੀ, ਮੈਨੂੰ ਕੀ, ਤੁਸੀਂ ਚਾਹੇ ਹੱਸੋ ਚਾਹੇ ਰੋਵੋ, ਮੈਨੂੰ ਤੁਹਾਡੇ ਨਾਲ ਕੋਈ ਫਰਕ ਨਹੀਂ ਪੈਂਦਾ। ਤੁਹਾਡਾ ਰਾਜ ਜਾਣਨਾ ਚਾਹੁੰਦੀ ਸੀ। ਇੰਨੀ ਗੱਲ ਕਹਿ ਕੇ ਸ਼ਾਹੀ ਲਸ਼ਕਰ ਲੈ ਕੇ ਰਾਜਾ ਆਪਣੇ ਘਰ ਨੂੰ ਵਾਪਸ ਆ ਜਾਂਦਾ ਹੈ। ਸੋ ਰਾਜਾ ਜਦੋਂ ਵਾਪਸ ਆ ਰਿਹਾ ਹੁੰਦਾ ਹੈ, ਉਦੋਂ ਸੋਚਦਾ, ਮਹਿਜ ਚਾਰ ਗੱਲਾਂ ਸਨ, ਸਿਰਫ ਚਾਰ ਗੱਲਾਂ ਨੇ ਮੇਰੀ ਜ਼ਿੰਦਗੀ ਵਿੱਚ ਕਿੰਨਾ ਵੱਡਾ ਬਦਲਾਵ ਲੈ ਕੇ ਆਂਦਾ ਹੈ, ਕਿਸ ਤਰੀਕੇ ਨਾਲ ਮੇਰੀ ਜ਼ਿੰਦਗੀ ਸਕਾਰਾਤਮਕ ਹੋ ਗਈ ਹੈ। ਫਕੀਰ ਨੇ ਕਿਹਾ ਸੀ, ਅੰਮ੍ਰਿਤ ਵੇਲੇ ਉੱਠਿਆ ਕਰ, ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਜਾਪ ਕਰਿਆ ਕਰ, ਤੇ ਵੇਖ ਲਓ ਕਿਵੇਂ ਮੈਂ ਜਾਪ ਕਰਨ ਦੇ ਨਾਲ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਤਰੀਕੇ ਦੇ ਨਾਲ ਜਿਉ ਰਿਹਾ ਹਾਂ। ਤੇ ਜੇਕਰ ਮੈਂ ਆਪਣੀ ਜ਼ਿੰਦਗੀ ਨੂੰ ਜਿਉ ਰਿਹਾ ਹਾਂ ਤਾਂ ਇਹ ਸਿਰਫ ਪਰਮਾਤਮਾ ਦੀ ਦੇਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।